ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਤੁਹਾਨੂੰ ਅੱਜ ਹਾਸੇ ਮਖੌਲ ਵਾਲੀਆਂ ਕੁਛ ਗੱਲਾਂ ਸੁਣਾਉਂਦੇ ਆ, ਉਹ ਤੁਸੀਂ ਸਮਝਣਾ ਟਿਕਾ ਕੇ ਉਹਦੇ ਨਾਲ ਵੀ ਗੱਲ ਉਹ ਬਣਦੀ ਕਿਵੇਂ ਆ, ਪੂਰਾ ਕੁ ਸਮਝਿਓ। ਕਈ ਵਾਰੀ ਸਾਡੇ ਪਿੰਡਾਂ ਦੀਆਂ ਗੱਲਾਂ ਹੋਈਆਂ ਹੁੰਦੀਆਂ, ਦੂਸਰੇ ਪਿੰਡ ਵਾਲਾ ਬੰਦਾ ਦੇਖਦਾ ਹੁੰਦਾ, ਉਹਨੂੰ ਸਮਝ ਨਹੀਂ ਲੱਗਦੀ ਹੁੰਦੀ ਵੀ ਅਸਲ ਕੀ ਗੱਲ ਹੈ। ਸਾਡੇ ਪਿੰਡ ਇੱਕ ਫੌਜੀ ਫੌਜੀ ਮੁੰਡਾ ਹੁੰਦਾ ਸੀ, ਤਾਂ ਉਹ ਮੁੰਡਾ ਉਹਨੂੰ ਫੌਜੀ ਕਹਿ ਦਿੰਦੇ ਹੁੰਦੇ ਸੀ ਅਤੇ ਬੜਾ ਉਹ ਇਲਤੀ ਸੀਗਾ, ਹਸਮੁਖ ਸੀ। ਅਤੇ ਅੱਜ ਤੋਂ ਇਹ 40, 45 ਸਾਲ ਦੀ ਗੱਲ ਹੈ। ਉਹ ਨਾ ਇੱਥੇ ਸਾਡੇ ਇੱਕ ਦੁਕਾਨ ਹੁੰਦੀ ਸੀ ਓਮੀ ਸੇਠ ਦੀ, ਅਤੇ ਉਹਦਾ ਸਰਬੰਧੀ ਹੁੰਦਾ ਸੀ ਛਿੰਦਰ, ਛਿੰਦਰ ਐਨਕਾਂ ਵਾਲਾ ਦੁਕਾਨ 'ਤੇ। ਉਹਨੇ ਕੀ ਕਰਿਆ, ਫੌਜੀ ਨੂੰ ਪੈਸੇ ਦੇ ਦੇਣੇ ਘਰਦਿਆਂ ਨੇ, ਬੁੜੇ ਬੁੜੀ ਨੇ, ਵੀ ਜਾ ਆਹ ਫਲਾਨੀ ਚੀਜ਼ ਲੈ ਕੇ ਆ ਦੁਕਾਨ ਤੋਂ। ਅੱਗੇ ਆਪਾਂ ਲਿਆਉਂਦੇ ਹੁੰਦੇ ਸੀ, ਕਿਉਂਕਿ ਉਹ ਪੈਨਸ਼ਨ ਸੀ ਬੁੜੇ ਦੀ ਅਤੇ ਉਹ ਪੈਸੇ ਨਗਦ ਹੀ ਦਿੰਦਾ ਸੀ। ਅਤੇ ਫੌਜੀ ਕੀ ਕਰਿਆ ਕਰੇ, ਪੈਸੇ ਉਹ ਖਾ ਜਿਆ ਕਰੇ ਅਤੇ ਚੀਜ਼ ਉਧਾਰ ਲੈ ਜਿਆ ਕਰੇ। ਹੁਣ ਉਹ 15-20 ਕੁ ਦਿਨ ਲੰਘ ਗਏ, ਮਹੀਨਾ ਕੁ ਜਦੋਂ ਲੰਘ ਗਿਆ ਅਤੇ ਰੁਪਈਆ ਉਸ ਟਾਈਮ ਦਾ ਚੱਲ 100-150 ਹੋ ਗਿਆ। ਉਦੋਂ 150 ਰੁਪਈਆ ਵੀ ਬਹੁਤ ਵੱਡੀ ਚੀਜ਼ ਸੀ, ਅੱਜ ਵਾਲੇ 2000 ਵਰਗਾ ਸੀ। ਅਤੇ ਉਹ ਭਾਈ ਤੋਂ ਲੈਣ ਅਤੇ ਉਹ ਛਿੰਦਰ ਜਦੋਂ ਇਹਨੂੰ ਪੁੱਛਿਆ ਕਰੇ, ਪੈਸੇ ਦੇ ਦਿਆਂਗੇ ਤਾਂ ਕੀ ਹੁੰਦਾ, ਦੇ ਦਿਆਂਗੇ ਐਂ ਕਹਿ ਦਿਆ ਕਰੇ। ਉਹ ਭਾਈ ਛਿੰਦਰ ਘਰੇ ਚਲਿਆ ਗਿਆ ਇੱਕ ਦਿਨ। ਘਰੇ ਚਲਿਆ ਗਿਆ ਅਤੇ ਉਹ ਕਹਿੰਦਾ ਭਾਈ ਦੂਜਾ ਬਜ਼ੁਰਗਾਂ ਨੂੰ ਜਾ ਕੇ ਕਹਿੰਦਾ ਵੀ ਮੇਰੇ ਪੈਸੇ। ਉਹ ਕਹਿੰਦੇ ਵੀ ਕਿਹੜੇ ਪੈਸੇ ਤੇਰੇ ਪੈਸੇ ਤਾਂ ਅਸੀਂ ਤਾਂ ਤੇਥੋਂ ਕੋਈ ਸੌਦਾ ਉਧਾਰ ਨਹੀਂ ਲਿਆ। ਕਹਿੰਦਾ ਤੁਹਾਡਾ ਫੌਜੀ ਲੈ ਕੇ ਆਉਂਦਾ ਰਿਹਾ। ਉਹ ਕਹਿੰਦੇ ਹੈਂ, ਕੋਈ ਨਹੀਂ ਅਸੀਂ ਪੁੱਛ ਲਿਆ, ਸਵੇਰੇ ਆ ਜਾਈਂ ਤੂੰ। ਉੱਧਰੋਂ ਫੌਜੀ ਨੂੰ ਪਤਾ ਲੱਗ ਗਿਆ ਵੀ ਛਿੰਦਰ ਸਾਡੇ ਘਰੇ ਗਿਆ ਸੀ ਪੈਸੇ ਲੈਣ। ਉਹ ਭਾਈ ਉੱਧਰੋਂ ਮੂਹਰੇ ਦਰਾਂ ਦੇ ਪਹਿਲਾਂ ਹੀ ਖੜ੍ਹਾ ਸੀ, ਉਹਨੇ ਦੇਖ ਲਿਆ ਵੀ ਛਿੰਦਰ ਆਉਂਦਾ ਬਾਣੀਆ। ਆ ਗਿਆ, ਕਹਿੰਦਾ ਕਿਵੇਂ ਆ? ਕਹਿੰਦਾ ਪੈਸੇ ਕਿਹੜੇ ਕਿਹੜੇ ਪੈਸੇ ਤੇਰੇ ਸਾਲਾ ਪੈਸਿਆਂ ਦਾ ਹੋਇਆ। ਭਾਈ ਸਾਲੇ ਨੇ ਚਪਲੀ ਲਾ ਲਈ ਅਤੇ ਛਿੰਦਰ ਦੇ ਦੋ ਤਿੰਨ ਠੋਕੀਆਂ।
ਚੱਲ ਸਾਲਾ ਦੁਕਾਨ ਤੋਂ ਭੱਜ ਇੱਥੋਂ, ਕਿਹੜੇ ਤੇਰੇ ਪੈਸੇ? ਭਾਈ ਹੁਣ ਛਿੰਦਰ ਨੂੰ ਉਹ ਚਪਲੀ ਦੇ ਨਾਲ ਮੂਹਰੇ ਲਾਈ ਆਉਂਦਾ ਵਾ ਅਤੇ ਛਿੰਦਰ ਮੂੰਹ ਨਹੀਂ ਕਰਦਾ ਉਹਦੇ ਅੰਨੀ ਨੂੰ, ਭੱਜਿਆ ਆਉਂਦਾ ਦੁਕਾਨ ਅੰਨੀ ਨੂੰ। ਜੇ ਮੂੰਹ ਕਰਦਾ ਤਾਂ ਸਾਲਾ ਮੂੰਹ 'ਤੇ ਚਪਲੀ ਮਾਰਦਾ ਉਹ। ਉਹ ਭਾਈ ਫੌਜੀ ਤੋਂ ਡਰਦਾ ਮਾਰਾ, ਮੂੰਹ 'ਤੇ ਚਪਲੀ ਤੋਂ ਡਰਦਾ ਮਾਰਾ ਮੂਹਰੇ ਭੱਜਿਆ ਆਉਂਦਾ। ਲੈਣੇ ਆ ਪੈਸੇ, ਦੇਵਾਂ ਪੈਸੇ ਤੈਨੂੰ? ਸਾਲਾ ਹੋਇਆ, ਅਸੀਂ ਤੇਰੇ ਤੋਂ ਨਗਦ ਸੌਦਾ ਲੈਂਦੇ ਹਾਂ, ਤੂੰ ਪੈਸੇ ਲਿਖੀ ਫਿਰਦਾ। ਕਹਿ ਕੇ ਭਾਈ ਉਹਨੂੰ ਭੈਂਦਣਾ ਕੁੱਟਦਾ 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 ਸਾਲਾ ਦੁਕਾਨ 'ਚ ਛੱਡ ਕੇ ਗਿਆ। ਉਹ ਕਰੀ ਜਾਵੇ, ਛਿੰਦਰ ਖੜ੍ਹਾ ਕਰੀ ਜਾਵੇ, ਹਰਾਮ ਦਾ ਹੋਊ, ਅੱਜ ਤੋਂ ਮੁੜ ਕਿਹੜਾ ਤੁਹਾਡੇ ਘਰੇ ਆਊਗਾ। ਉਹ ਕਹਿੰਦਾ ਤੂੰ ਵੜੀਂ ਤਾਂ ਸਹੀ ਸਾਡੇ ਘਰੇ। ਉਹ ਪੈਸੇ ਕੰਜਰ ਦਾ ਖਾ ਗਿਆ ਆਪਦੇ ਘਰਦਿਆਂ ਤੋਂ ਲੈ ਕੇ, ਕੁੱਟਿਆ ਵਿਚਾਰੇ ਨੇ ਸੇਠ। ਇਹੋ ਜਿਹੇ ਬੰਦੇ ਹੁੰਦੇ ਸੀ ਪਹਿਲੀਆਂ 'ਚ, ਮੰਡੀਰ ਵੀ ਆਪਣੀ, ਜਵਾਕ ਵੀ। ਕੱਲ੍ਹ ਮੇਰੇ ਨਾਲ ਇੱਕ ਭਾਣਾ ਵਾਪਰਿਆ। ਅਸੀਂ ਗਏ ਢੁੱਡੀ ਨਾ ਚੂੜ ਚੱਕ, ਚੂੜ ਚੱਕੋਂ ਆਉਂਦਾ ਹੋਇਆ ਮੈਂ ਆਖਿਆ ਯਾਰ ਇੱਕ ਆਪਾਂ ਜੁੱਤੀ ਲੈਣੀ ਹੈ ਜਿਹੜੀ ਆਮ ਪਾਉਣ ਵਾਲੀ ਹੈ। ਉਹ ਭਾਈ ਇੱਕ ਬਜ਼ੁਰਗ, ਉਹ ਅਸੀਂ ਨਾ ਜਦੋਂ ਦੇਖਿਆ ਗਾਂਹ ਨੂੰ ਲੰਘੀ ਜੇ, ਸਾਨੂੰ ਦੁਕਾਨ ਨਾ ਦਿਸੀ ਕੋਈ ਜੁੱਤੀਆਂ ਵਾਲੀ। ਬੁੜੀਆਂ ਨੇ ਚੱਪਲੀਆਂ ਲੈਣੀਆਂ ਸੀ, ਮੈਂ ਜੁੱਤੀ ਲੈਣੀ ਸੀ। ਉਹ ਜਦੋਂ ਅਸੀਂ ਗਾਂਹ ਵਾਹਵਾ ਲੰਘੇ ਤਾਂ ਉਹ ਬਜ਼ੁਰਗ ਖੜ੍ਹਾ। ਮੈਂ ਬਜ਼ੁਰਗ ਨੂੰ ਪੁੱਛਿਆ, ਮੈਂ ਕਿਹਾ ਬਜ਼ੁਰਗਾ ਇੱਥੇ ਯਾਰ ਜੁੱਤੀਆਂ ਦੀ ਦੁਕਾਨ? ਕਹਿੰਦਾ ਕੀ ਲੋੜ ਪੈ ਗਈ ਤੈਨੂੰ? ਮੈਂ ਕਿਹਾ ਹੱਦ ਹੋ ਗਈ ਯਾਰ, ਲੈਣੀਆਂ ਜੁੱਤੀਆਂ। ਕਹਿੰਦਾ ਤੈਨੂੰ ਕੀ ਲੋੜ ਪੈ ਗਈ ਜੁੱਤੀਆਂ ਦੀ? ਕਮਾਲ ਹੀ ਕਰਤੀ ਬਜ਼ੁਰਗ ਨੇ ਵੀ ਪੁੱਛਣ ਵਾਲੀ। ਕਹਿੰਦਾ ਤੈਨੂੰ ਕੀ ਲੋੜ ਪੈ ਗਈ? ਮੈਂ ਸੋਚਿਆ, ਮੈਂ ਕਿਹਾ ਬਜ਼ੁਰਗਾ ਤੁਸੀਂ ਗਲਤ ਫਹਿਮੀ 'ਚ ਆ, ਮੈਂ ਤਾਂ ਤੁਹਾਨੂੰ ਪੁੱਛਿਆ ਵੀ ਦੁਕਾਨ ਇੱਥੇ ਕਿੱਥੇ ਆ। ਕਹਿੰਦਾ ਫਿਰ ਐਂ ਕਹਿ ਕਿਉਂ? ਕਹਿੰਦਾ ਜੁੱਤੀਆਂ ਖਾਣੇ। ਉਹ ਵੀ ਹਾਂ ਮਖੌਲੂ ਸੀ ਬਜ਼ੁਰਗ ਸੀ ਜਿਹੜਾ, ਉਹਨੇ ਮੈਨੂੰ ਟਿੱਚਰ ਕਰਤੀ। ਮੈਂ ਤਾਂ ਸਵੈਕੀ ਪੁੱਛਿਆ ਉਹ ਤੋਂ। ਕਹਿੰਦਾ ਫਿਰ ਐਂ ਕਹਿ ਵੀ ਮੈਂ ਜੁੱਤੀ ਲੈਣੀ ਹੈ। ਕਹਿੰਦਾ ਮੈਂ ਕਿਹਾ ਕਦੇ ਜੁੱਤੀਆਂ ਖਾਣੀਆਂ। ਲੈ ਦੱਸ। ਉਹ ਮੈਂ ਕਿਹਾ ਬਾਬਾ ਯਾਰ ਤੂੰ ਮੇਰੇ ਹਾਣ ਦਾ, ਮੈਥੋਂ ਵੱਡਾ ਭੋਰਾ, ਅਤੇ ਤੂੰ ਮੈਨੂੰ ਟਿੱਚਰਾਂ ਕਰਦਾ। ਕਹਿੰਦਾ ਹੋਰ ਫਿਰ ਕਿਹਨੂੰ ਕਰੀਏ? ਚੱਕ ਲਓ। ਮੈਂ ਕਿਹਾ ਚੱਲ ਚੱਲ ਭਾਈ, ਉਹਨੇ ਇੱਕ ਗੱਲ ਤਾਂ ਚੰਗੀ ਕਰੀ, ਆਹ ਗੱਲਾਂ ਮੇਰੇ ਨਾਲ ਕਰਕੇ ਅਤੇ ਮੈਨੂੰ ਕਹਿੰਦਾ ਵੀ ਹੋ ਉੱਥੇ ਆ ਦੁਕਾਨਾਂ ਚਾਰ ਛੱਡ ਕੇ। ਚੱਲ ਮੈਂ ਕਿਹਾ ਇਹ ਵੀ ਸ਼ੁਕਰ ਹੈ, ਤੁਰਿਆ ਆਇਆ ਮੈਂ। ਉਹ ਫੇਰ ਸਾਡੇ ਇੱਕ ਦਿਨ ਅਸੀਂ ਗਏ ਮੱਲਿਓ ਪੱਥਰ ਲੈਣ। ਸਾਡੇ ਨਾਲ ਉੱਠ ਗਿਆ ਗੇਲੀ, ਪੱਪੂ ਅਤੇ ਦੂਜਾ ਆਪਣਾ ਮੈਂ ਉੱਠ ਗਿਆ, ਨਾਲ ਜੰਟਾ ਉੱਠ ਗਿਆ। ਅਸੀਂ ਮੱਲੇ ਤੋਂ ਪੱਥਰ ਲੈ ਕੇ ਮੁੜੇ ਆਉਂਦੇ ਹਾਂ। ਉਹ ਕੀ ਹੋਇਆ ਭਾਈ, ਉਹਦਾ ਦੂਜਾ ਦੁਪੱਟਾ ਕਦੇ ਮੂਹਰੇ ਇੱਕ ਦਰੱਖਤ ਜਿਹਾ ਆਇਆ ਸਾਡੇ ਨੇੜੇ ਹੀ ਉੱਥੇ ਜਗ੍ਹਾ ਦੇ, ਉਹ ਦਰੱਖਤ ਜਿਹੇ 'ਚ ਫਸ ਕੇ ਉਹਦਾ ਭਾਈ ਡਿੱਗ ਪਿਆ ਦੁਪੱਟਾ, ਦੁਪੱਟਾ ਵਿੱਚ ਹੀ ਡਿੱਗ ਪਿਆ ਉਹਦੇ ਮੂਹਰੇ ਹੀ। ਉਹਨੂੰ ਨਹੀਂ ਦਿਸਿਆ, ਪਤਾ ਨਹੀਂ ਨਿਗਾਹ ਘੱਟ ਆ, ਉਹਨੂੰ ਨਹੀਂ ਦਿਸਿਆ ਅਤੇ ਲੱਗ ਗਿਆ ਧੱਫੇ ਗੱਡੀ 'ਚ ਮਾਰਨ। ਮਗਰ ਮਗਰ ਖੜ੍ਹੇ ਸੀ ਪੱਪੂ ਅਤੇ ਇਹ, ਮੈਂ ਮੂਹਰੇ, ਅਸੀਂ ਮੂਹਰੇ ਬੈਠੇ ਸੀ। ਮੈਂ ਕਿਹਾ ਰੋਕੀ ਯਾਰ ਇਹਨਾਂ ਨੂੰ, ਕੀ ਹੋਇਆ? ਕਹਿੰਦਾ ਕੀ ਹੋਇਆ? ਕਹਿੰਦਾ ਮੇਰਾ ਦੁਪੱਟਾ ਡਿੱਗ ਪਿਆ। ਐ ਨਹੀਂ ਦੇਖਿਆ ਵੀ ਸਾਡੇ ਪੈਰਾਂ 'ਚ ਹੀ ਪਿਆ। ਅਗਾਂਹ ਪੱਪੂ ਵੀ ਉਹੋ ਜਿਹਾ ਅਤੇ ਗੇਲੀ ਵੀ ਉੱਤਰ ਗਏ। ਉੱਤਰ ਕੇ ਬਹੁਤ ਦੂਰ ਤਾਈਂ ਤੁਰ ਕੇ ਦੇਖ ਕੇ, ਪੱਪੂ ਕੋਲ ਸਕੂਟਰੀ ਸੀ, ਇਹ ਸਕੂਟਰੀ ਲੈ ਕੇ ਗਿਆ ਭਾਈ, ਬਾਬਿਆਂ ਦੇ 11ਵੀਂ ਵਾਲੇ ਦੇ ਘਰ ਤਾਈਂ ਤੁਰ ਪਏ ਉਵੇਂ ਹੀ।
ਜਦੋਂ ਨਾ ਥਿਆ, ਕਹਿੰਦਾ ਗੇਲੀ, ਕਹਿੰਦਾ ਚੱਲ ਯਾਰ ਘਰੇ ਚੱਲੀਏ, ਪੱਗ ਲੈ ਕੇ ਆਉਂਦੇ ਹਾਂ ਘਰੋਂ। ਘਰੋਂ ਫਿਰ ਉਹ ਪੱਗ ਬੰਨ੍ਹ ਕੇ ਲਿਆਇਆ, ਆ ਗਿਆ। ਉੱਧਰੋਂ ਹੁਣ ਪੱਥਰ ਲਾਉਣ ਵਾਲੇ ਪੱਥਰ ਲਾਉਣ ਲੱਗ ਗਏ। ਉਹ ਕਹਿੰਦੇ ਆਹ ਦੁਪੱਟਾ ਕਿਹਦਾ ਪਿਆ? ਉਧਰ ਨੂੰ ਇਹ ਵੀ ਆ ਕੇ ਗੇਲੀ ਹੋਣੀ। ਅਸੀਂ ਕਿਹਾ ਚੱਕ ਹੋਇਆ ਦੁਪੱਟਾ ਉਹਦਾ। ਕਹਿੰਦਾ ਇਹ ਕਿੱਥੇ ਸੀ? ਅਸੀਂ ਕਿਹਾ ਕੰਜਰਾ ਤੇਰੇ ਪੈਰਾਂ 'ਚ ਹੀ ਪਿਆ, ਤੈਨੂੰ ਨਹੀਂ ਪਤਾ ਵੀ ਦੁਪੱਟਾ ਅਕਸਰ ਜਦੋਂ ਫਸਿਆ ਤਾਂ ਆਪਣੀ ਜਗ੍ਹਾ 'ਤੇ ਨੇੜੇ ਆ ਕੇ ਆ, ਤੈਨੂੰ ਇੰਨਾ ਨਹੀਂ ਪਤਾ, ਤੂੰ ਗੈਰ ਮੇਲਾਂ ਦੇ ਘਰ ਤਾਈਂ ਦੇਖਦਾ ਫਿਰਦਾ। ਕਹਿੰਦਾ ਵੀ ਇਹ ਦੁਪੱਟੇ ਨੇ ਮੈਨੂੰ ਵਫਾ ਨਹੀਂ ਕਰਨਾ, ਮੈਂ ਨਹੀਂ ਲੈਣਾ। ਅਸੀਂ ਕਿਹਾ ਲਿਆ ਸਾਨੂੰ ਫੜਾ ਦੇ ਫਿਰ, ਜੇ ਤੂੰ ਨਹੀਂ ਲੈਣਾ ਤਾਂ। ਅਸੀਂ ਤੇ ਮਾਈਬੀਆਂ ਦਾ ਮੁੰਡਾ ਆਪਣੇ ਦਿਹਾੜੀ ਲੱਗਿਆ ਸੀ, ਅਸੀਂ ਉਹਨੂੰ ਦੇ ਤਾ। ਇਹ ਜਿਹਾ ਦੁਪੱਟਾ ਪੈਰਾਂ 'ਚ ਸੁੱਟ ਕੇ ਡਿੱਗ ਪਿਆ। ਕਹਿੰਦਾ ਮੈਂ ਨਹੀਂ, ਮੈਨੂੰ ਉਹਨੇ ਵਫਾ ਨਹੀਂ ਕਰਨਾ, ਮੈਂ ਨਹੀਂ ਰੱਖਣਾ। ਪੱਗ ਬੰਨ੍ਹਿਆ ਆਇਆ ਘਰੋਂ ਜਾ ਕੇ, ਦੁਪੱਟਾ ਪੈਰਾਂ 'ਚ ਪਿਆ। ਬਹੁਤ ਤੇਰੇ ਬਾਈ, ਮੈਂ ਕਿਹਾ ਕਮਾਲ ਹੀ ਕਰਤੀ ਹੈਂ। ਫੇਰ ਹੋਇਆ ਇੱਕ ਬਾਈ ਬੱਸ ਚਲਾਉਂਦੇ ਸੀ ਪੰਜਾਬ ਰੋਡਵੇਜ ਦੀ। ਜਦੋਂ ਬੱਸ ਦੋ ਜਣੇ ਕਨੈਕਟਰ ਅਤੇ ਉਹ ਭਾਈ ਨਾ ਜਦੋਂ ਗਾਂਹ ਗਏ ਆਏ ਮੋਗੇ ਤੋਂ, ਉਹ ਚਲਾਉਂਦੇ ਸੀ ਯਾਰ ਇੱਧਰ ਨੂੰ ਬਰਨਾਲੇ ਵੱਲ ਨੂੰ। ਉਹ ਕਹਿੰਦੇ ਜੀ ਭਾਈ ਆ ਕੇ ਅਤੇ ਗਾਂਹ ਆ ਕੇ ਨਾ ਬ੍ਰੇਕਾਂ ਫੇਲ ਹੋ ਗਈਆਂ ਗੱਡੀ ਦੀਆਂ। ਜਦੋਂ ਗੱਡੀ ਦੀਆਂ ਬ੍ਰੇਕਾਂ ਫੇਲ ਹੋ ਗਈਆਂ ਅਤੇ ਉਹ ਕੰਡਕਟਰ ਨੂੰ ਕਹਿੰਦਾ ਵੀ ਬ੍ਰੇਕਾਂ ਗਈਆਂ ਫੇਲ ਹੋ ਗਈਆਂ ਅਤੇ ਮੰਨ ਲਾ ਗੱਡੀ ਨਹੀਂ ਹੁਣ ਰੁਕਦੀ। ਮੂਹਰੇ ਜਾਂਦਾ ਸੀ ਇੱਕ ਟਰੱਕ, ਉਹਨੇ ਟਰੱਕ ਵਾਲੇ ਦੇ ਮਗਰ ਲਾ ਤੀ ਬੱਸ। ਟਰੱਕ ਜਾਂਦਾ ਸੀ ਹਿਸਾਬ ਜਿਹੇ ਨਾਲ ਅਤੇ ਉਹਨੇ ਇਹੋ ਜਿਹਾ ਗੇਅਰ ਜਿਹਾ ਪਾ ਤਾ ਵੀ ਆਪੇ ਟਰੱਕ ਰੁਕੂ ਅਤੇ ਗੱਡੀ ਰੁਕ ਜੂ। ਉਹ ਟਰੱਕ ਵਾਲਾ ਡਰ ਗਿਆ, ਉਹਨੇ ਕਿਹਾ ਮੇਰੇ ਮਗਰ ਬੱਸ ਲਾਈ ਆਉਂਦਾ ਇਹ ਤਾਂ। ਉਹਨੇ ਇੱਕ ਭੱਠਾ ਸੀ ਨਾਲ ਹੀ ਰੋਡ 'ਤੇ ਅਤੇ ਉਹਨੇ ਭੱਠੇ ਨੂੰ ਚੱਕਤੀ ਟਰੱਕ, ਉਹਨੇ ਵੀ ਮਗਰ ਹੀ ਬੱਸ ਚੱਕਤੀ। ਹੁਣ ਭੱਠੇ 'ਤੇ ਤੁਹਾਨੂੰ ਪਤਾ ਕਿੰਨੀ ਗਰਦ ਹੁੰਦੀ ਹੈ ਇੱਟਾਂ ਉੱਟਾਂ ਦੀ ਹੋਰ। ਉਹ ਮਾਂ ਦਾ ਪੁੱਤ ਟਰੱਕ ਵਾਲੇ ਨੇ ਦੋ ਗੇੜੇ ਲਾ ਤੇ ਭੱਠੇ ਦੇ ਦੁਆਲੇ ਅਤੇ ਉਵੇਂ ਹੀ ਮਗਰ ਬੱਸ ਵਾਲਾ। ਉਹ ਭੱਠੇ ਵਾਲੇ ਹੋਰ ਜਿੰਨੇ ਉੱਥੇ ਖੜ੍ਹੇ ਸੀ ਸਾਰੇ ਦੇਖੀ ਜਾਣ ਉੱਚੀ ਉੱਚੀ ਹਾ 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 ਹੋਵੇ, ਇਹ ਕੀ ਹੋ ਗਿਆ ਕਿ ਉਹਨੇ ਤਾਂ ਮੱਲਾ 10 ਕੁ ਮਿੰਟਾਂ 'ਚ ਗਰਦਾ ਗੋਰ ਕਰਤੀ। ਗਰਦਾ ਗੋਰ ਕਰਕੇ ਅਤੇ ਭਾਈ ਟਰੱਕ ਵਾਲਾ ਖੜ੍ਹ ਗਿਆ ਪਾਸੇ ਲਾ ਕੇ, ਉਹਨੇ ਮਗਰ ਬੱਸ ਲਾ ਕੇ ਕਢਿਆਤੀ। ਦੋਨੇ ਉਤਰ ਕੇ ਦੂਰ ਹੋ ਕੇ ਖੜ੍ਹ ਗਏ। ਕਹਿੰਦੇ ਬਾਈ ਇਹ ਤੂੰ ਕੀ ਕਰਿਆ? ਬੱਸ ਵਾਲੇ ਨੂੰ ਆਖਦਾ ਟਰੱਕ ਵਾਲਾ, ਉਹ ਕਹਿੰਦਾ ਤੂੰ ਕੀ ਕਰਿਆ? ਕਹਿੰਦਾ ਮੈਂ ਤਾਂ ਆਖਿਆ ਵੀ ਇਹਨੇ ਮੇਰੇ ਮਗਰ ਬੱਸ ਲਾ ਤੀ ਯਾਰ, ਉਹਨੂੰ ਮੈਂ ਤਾਂ ਇੱਧਰ ਉਤਰ ਜਾਂਦਾ ਆਪੇ। ਕਹਿੰਦਾ ਉਹ ਕਹਿੰਦਾ ਉਤਰੇ ਮੇਰੀਆਂ ਬੱਸ ਦੀਆਂ ਬ੍ਰੇਕਾਂ ਫੇਲ ਹੋ ਗਈਆਂ, ਮੈਂ ਤਾਂ ਤੇਰੇ ਆਸਰੇ ਤੁਰਿਆ ਆਉਂਦਾ ਵੀ ਤੂੰ ਰੋਕੇਂਗਾ ਅਤੇ ਨਾਲ ਮੇਰੀ ਗੱਡੀ ਰੁਕ ਜੂ। ਤੂੰ ਮਾਂ ਦਿਆ ਪੁੱਤਾ ਗੇੜੇ ਦੇਣ ਲੱਗ ਗਿਆ ਭੱਠੇ ਦੇ ਦੁਆਲੇ ਦੁਆਲੇ ਅਤੇ ਮੈਂ ਮਗਰ ਤੇਰੇ ਬੱਸ ਚੱਕਤੀ। ਇਹੋ ਜਿਹੇ ਤਾਂ ਕਹਿੰਦਾ ਭਾਈ ਅਸੀਂ ਇਹੋ ਜਿਹੀਆਂ ਹਾਸੇ ਮਖੌਲ ਵਾਲੀਆਂ ਗੱਲਾਂ ਬਹੁਤ ਹੁੰਦੀਆਂ ਰਹਿੰਦੀਆਂ। ਇੱਕ ਇੱਕ ਬਾਈ ਕਹਿੰਦਾ ਕਿ ਯਾਰ, ਕਹਿੰਦਾ ਸਾਡਾ ਮੇਰਾ ਨਵਾਂ ਨਵਾਂ ਵਿਆਹ ਹੋਇਆ, ਹੋ ਗਏ 10-15 ਕੁ ਸਾਲ ਦੀ ਕਹਿੰਦਾ ਗੱਲ ਹੈ, ਅਤੇ ਮੇਰਾ ਨਵਾਂ ਵਿਆਹ ਅਤੇ ਮੈਂ ਗੱਡੀ ਵਾਲੇ ਨੂੰ ਕਹਿ ਤਾ ਵੀ ਗੱਡੀ ਫੁੱਲ ਫਲ ਲਾ ਕੇ ਲਿਆ।
ਕਹਿੰਦਾ ਭਾਈ ਉਹ ਲਾ ਕੇ ਲਿਆ ਤੇ ਰੁਪਈਆ ਉਹਨੇ ਲੈਣਾ ਸੀ ਮੈਥੋਂ 1100 ਫੁੱਲ ਲਵਾਈ ਦਾ। ਚੱਲ ਊਂ ਕਿਰਾਇਆ ਭੁਰਾ ਵੱਧ ਹੀ ਲੈਂਦੇ ਆ ਇਹ। ਉਹ ਕਹਿੰਦਾ ਨੇ ਗੱਡੀ ਲਿਆ ਕੇ ਸਾਡੇ ਪਸ਼ੂਆਂ ਜਿਹਾਂ ਦੇ ਨੇੜ ਕਢਿਆਤੀ। ਕਹਿੰਦਾ ਸਾਡੀ ਇੱਕ ਕੱਟੀ ਖੁੱਲ੍ਹੀ, ਜਿੰਨੇ ਫੁੱਲ ਗੱਡੀ 'ਤੇ ਲੱਗੇ ਸਾਰੇ ਖਾ ਗਈ। ਉਹ ਗੱਡੀ ਕਹਿੰਦਾ ਖੜ੍ਹੀ ਲੰਡੀ 'ਤੇ ਭਾਈ, ਉੱਧਰ ਨੂੰ ਕਿਸੇ ਦੀ ਨਿਗਾਹ ਨਾ, ਵਿਆਹ 'ਚ ਤੈਨੂੰ ਪਤਾ ਕਿਹੜਾ ਜਾਣਦਾ ਜਾਨੂ ਫੁੱਫੜ ਕਿਹਦਾ। ਉਹ ਭਾਈ ਗੱਡੀ ਨਹੀਂ ਤਾਂ ਨਿਗਾਹ ਨਹੀਂ ਮਾਰੀ ਅਤੇ ਸਾਰੇ ਤਿਆਰ ਬਰ ਤਿਆਰ ਹੋਣ 'ਚ ਲੱਗੇ। ਜਦੋਂ ਗੱਡੀ ਲਿਆਂਦੀ, ਬੈਠੋ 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 ਹੋਈ ਅਤੇ ਗੱਡੀ 'ਤੇ ਫੁੱਲ ਇੱਕ ਬਣਾ ਅਤੇ ਉਹ ਗੱਡੀ ਨੇ ਗਲੱਚ ਗਲਾ ਕੱਟੀ ਨੇ ਗਲੱਚ ਗਲੱਚ ਕੇ ਜਿਹੜੀ ਉਹਦੀਆਂ ਲਾਈਆਂ ਸੀ ਫੁੱਲਾਂ ਦੀਆਂ ਤਾਰਾਂ ਤੂਰਾਂ ਜਿਹੀਆਂ ਹੋਰ, ਉਹ ਥੱਲੇ ਸਿੱਟੀਆਂ ਪਈਆਂ, ਫੁੱਲ ਖਾ ਗਈ। ਉਹ ਕਹਿੰਦਾ ਜਾ ਯਾਰ ਇਹ ਕੀ ਕਰਿਆ? ਕਹਿੰਦਾ ਮੈਂ ਤਾਂ ਯਾਰ ਇੱਥੇ ਕਢਿਆ ਤੀ ਤੁਹਾਡੇ ਵੀ ਚੱਲ ਇੱਥੇ ਪਾਸਾ ਇੱਧਰ ਬੰਦਿਆਂ ਬੰਦਿਆਂ ਨੇ ਤੁਰਨਾ ਫਿਰਨਾ, ਥਾਂ ਥੋੜ੍ਹਾ ਸੀ, ਤੁਹਾਡੇ ਪਸ਼ੂਆਂ ਕੋਲੇ ਕਢਿਆ ਤੀ। ਉਹ ਮਾਂ ਦੀ ਧੀ ਨੇ ਕੱਟੀ ਨੇ ਖੋਲ੍ਹ ਕੇ ਸਾਰੇ ਫੁੱਲ ਹੀ ਖਾ ਗਈ ਗੱਡੀ ਵਾਲੇ ਦੇ। ਚੱਕ ਲਓ। ਇੱਕ ਵਾਰੀ ਕਹਿੰਦਾ ਭਾਈ ਮੈਂ ਅਤੇ ਵਿੱਕੀ ਕਾ ਪੱਪੂ, ਸਾਡੇ ਕੋਲੇ ਮੋਟਰ ਹੁੰਦੀ ਸੀ ਹਮਿੰਦਰ ਡਰਾਈਵਰ ਕਿਆਂ ਵਾਲੀ, ਇਹਦੇ 'ਤੇ ਅਸੀਂ ਹੁੰਦੇ ਸੀ ਅਤੇ ਵਿੱਕੀ ਜਿਹੜਾ ਬੁੜਾ ਸੀ ਇਹਦਾ ਚਾਚਾ ਸੀ ਪੱਪੂ ਦਾ, ਉਹਦੀ ਭਾਈ ਸ਼ਰਾਬ ਸ਼ਰੂਬ ਪਾਈ ਹੁੰਦੀ ਸੀ ਅਤੇ ਇੱਕ ਗੇਲਣ ਭਰਿਆ ਵਾ ਅਤੇ ਪੱਪੂ ਦੇ ਹੱਥ ਲੱਗ ਗਿਆ ਕਿਤੇ ਕਹਾਂ ਜਿਹਾਂ 'ਚ। ਅਸੀਂ ਨਾ ਡੰਡੀ ਡੰਡੀ ਆ ਕੇ ਇਹਨਾਂ ਦੇ ਮਹਿੰਦਰ ਕੇ ਡਰਾਈਵਰ ਕੇ ਖੇਤ ਆਉਂਦੇ ਹੁੰਦੇ ਸੀ ਅਤੇ ਉੱਥੇ ਕਾਹ ਸੀ, ਕਾਹਾਂ ਦੇ ਵਿੱਚ ਉਹਦਾ ਗੇਲਣ ਰੱਖਿਆ। ਪੱਪੂ ਕਹਿੰਦਾ ਗੇਲਣ ਥਿਆ ਗਿਆ ਉਹ ਚਾਚੇ ਦਾ। ਭਾਈ ਚੱਕ ਲਿਆ ਪੱਪੂ ਨੇ, ਚੱਕ ਕੇ ਅਤੇ ਅਸੀਂ ਮੋਟਰ 'ਤੇ ਲਿਆਏ ਅਤੇ ਉਹਦੇ 'ਚੋਂ ਪੀ ਕੇ ਬੋਤਲ ਕੱਢ ਕੇ ਪਾਣੀ ਦੀ ਬੋਤਲ ਪਾ ਕੇ ਇਸ 'ਤੇ ਰੱਖ ਦੇਣੀ। ਹੁਣ ਦਾਰੂ ਬੜੀ ਵਧੀਆ ਸੀ, ਚੱਲ ਇੱਕ ਬੋਤਲਾਂ ਦਾ ਨਾ ਪਤਾ ਲੱਗਿਆ ਸੀ, ਦੂਜੀ ਭਾਈ ਵਾਹਵਾ ਸਾਰੀ ਕੱਢ ਕੇ ਪਾਣੀ ਪਾ ਤਾ, ਉੱਥੇ ਰੱਖਤਾ ਗੇਲਣ ਉੱਥੇ ਹੀ। ਉਹਨੂੰ ਪਤਾ ਲੱਗ ਗਿਆ ਵੀ ਇਹਨਾਂ ਨੇ ਚੱਕੀ ਹੈ, ਕਿਉਂ ਲੰਘਦੇ ਅਸੀਂ ਹੋਈ ਸੀ। ਅਸੀਂ ਪੰਜਾਂ ਸੱਤਾਂ ਕੁ ਦਿਨਾਂ ਦੇ ਬਾਅਦ ਜਦੋਂ ਉੱਥੋਂ ਦੀ ਲੰਘੇ ਆਈਏ ਅਤੇ ਉਹ ਗੇਲਣ ਲਈ ਬੈਠਾ ਕੋਲੇ ਆਪਦੇ ਕੋਹਲੜੀ ਜਿਹੀ 'ਚ। ਮੈਂ ਅਤੇ ਪੱਪੂ ਤੁਰੇ ਆਈਏ, ਮੈਂ ਮੂਹਰੇ ਪੱਪੂ ਮੇਰੇ ਮਗਰ। ਉਹਨੇ ਭਾਈ ਉਹ ਖਾਲੀ ਗੇਲਣ ਪੱਪੂ ਦੇ ਇੱਕ ਵੀ ਮਾਰ, ਦੋ ਵੀ ਮਾਰ, ਤੈਨੂੰ ਦੇ ਤੇਰੇ ਦੀ ਦੇ ਤੇਰੀ ਖਾਲੀ ਗੇਲਣ ਦੀ ਹੋਵੇ ਧੜਾਕ ਧੜਾਕ। ਉਹ ਮੈਂ ਡਰ ਗਿਆ, ਮੈਂ ਵੀ ਭੱਜ ਲਿਆ, ਪੱਪੂ ਵੀ ਮੇਰੇ। ਉਹ ਚਲਾਵਾਂ ਗੇਲਣ ਸਾਡੇ ਠੋਕੇ ਦੀ ਮਾਂ ਨੂੰ ਜਾਂ ਤੁਹਾਡੀ ਮਾਂ ਐਂ ਕਰਦਾ ਹੋਵੇ। ਅਸੀਂ ਆਖਿਆ ਮੈਂ ਤਾਂ ਹੁਣ ਮੋਟਰ 'ਤੇ ਖੜ੍ਹਨਾ ਸੀ। ਪੱਪੂ ਭਾਈ 2 ਕਿੱਲੇ ਪਰੇ ਜਾ ਕੇ ਖੜ੍ਹ ਗਿਆ। ਉਹ ਚਾਚਾ ਤੈਨੂੰ ਗਲਤ ਫਹਿਮੀ, ਉਹ ਸਾਲਿਆ ਗਲਤ ਫਹਿਮੀ ਦਿਆ, ਕਹਿੰਦਾ ਇੱਕ ਪੀ ਲੈ, ਦੋ ਪੀ ਲੈ, ਸਾਰੀਆਂ ਬੋਤਲਾਂ ਪੀ ਕੇ ਪਾਣੀ ਪਾ ਕੇ ਰੱਖਤਾ, ਮੈਂ ਫੁੱਦੂ ਆਂ, ਤੂੰ ਮੈਨੂੰ ਪਾਣੀ ਪਾ ਕੇ ਬੜੀ ਇੱਥੇ ਤੈਨੂੰ ਹੁਣ ਤਾਂ ਤੈਨੂੰ ਗੇਲਣਾ ਨਾ ਕੁੱਟਿਆ, ਮੈਂ ਤੈਨੂੰ ਜੁੱਤੀਆਂ ਨਾ ਕੁੱਟੂੰ। ਅਤੇ ਪੱਪੂ ਨੂੰ ਮੈਂ ਕਿਹਾ ਤੂੰ ਇਹ ਕੀ ਕਰਿਆ ਯਾਰ? ਕਹਿੰਦਾ ਹੁਣ ਆਪਾਂ ਨੂੰ ਕੀ ਯਾਰ ਇਹਦੀ ਸੀ ਭਾਈ, ਆਪਾਂ ਪੀ ਲਈ। ਇਸ ਤਰ੍ਹਾਂ ਦੀਆਂ ਗੱਲਾਂ ਕਰਾਂ ਪੱਪੂ ਨਾਲ ਹੋਈ ਭਾਈ। ਕੇਰਾਂ ਭਾਈ ਚਿਰ ਹੋ ਗਿਆ, ਲੌਰੇ ਕਾ ਜੀਤਾ ਮੈਥੋਂ ਤਕੜਾ ਸੀ, ਅਸੀਂ ਖੇਡਦੇ ਹੁੰਦੇ ਸੀ, ਸਾਲਾ ਮੈਨੂੰ ਕੁੱਟਦਾ ਹੁੰਦਾ ਸੀ ਉਹ ਬਹੁਤ ਕੁੱਟਿਆ ਕਰੇ। ਮੈਂ ਕਿਹਾ ਯਾਰ ਕਿਵੇਂ ਦਾਅ ਲੋਟ ਆਵੇ ਵੀ ਇਹਨੂੰ ਕਰੀਏ ਲੋਟ, ਵੀ ਇਹ ਰੋਜ਼ ਕੁੱਟਦਾ ਯਾਰ। ਮੈਂ ਉਹ ਤੋਂ ਡਰਦਾ ਖੇਡਣ ਨਹੀਂ ਸੀ ਜਾਂਦਾ। ਮੈਂ ਨੇ ਮਾੜੀ ਜਿਹੀ ਗੱਲ ਹੋਣੀ ਮੇਰੇ ਡੰਡਾ ਠੋਕਣਾ, ਮਾੜੀ ਜਿਹੀ ਗੱਲ ਹੋਣੀ ਮੇਰੇ ਡੰਡਾ ਠੋਕਣਾ। ਮੈਂ ਕਿਹਾ ਚੱਲ ਕੋਈ ਨਹੀਂ ਯਾਰ। ਅਤੇ ਮੈਂ ਨਾ ਇੱਕ ਦਿਨ ਕੀ ਕਰੇ, ਖੇਡਦੇ ਖੇਡਦੇ ਸਾਡੇ ਇੱਥੇ ਮਹਿਰੇ ਆ ਨੋੜ, ਮਹਿਰਿਆਂ ਦੇ ਘਰ ਦੇ ਕੋਲੇ, ਅਤੇ ਭਾਈ ਮੈਂ ਕੰਧ 'ਤੇ ਚੜ੍ਹਨ ਲੱਗਾ ਅਤੇ ਉਹ ਤਾਂਹ ਵਾਲੀ ਇੱਟ ਨੂੰ ਹੱਥ ਪਾਇਆ, ਬਣੇ ਕੱਚੀਆਂ ਇੱਟਾਂ ਹੁੰਦੀਆਂ ਨਾ ਬਨੇਰੇ ਵਾਲੀਆਂ, ਉੱਤੋਂ ਇੱਟ ਉਖੜੀ ਅਤੇ ਮੇਰੇ ਸਿਰ 'ਚ ਵੱਜੀ ਅਤੇ ਗਲੀ ਹੋ ਗਈ ਭਰਾਵਾ, ਸਿਰ 'ਚ ਮੈਲਾ ਬਹੁਤ ਨਿਕਲੇ। ਅਤੇ ਮੇਰਾ ਬਿਸ਼ਨ ਤਾਇਆ ਗਰਮ ਬਹੁਤ ਹੁੰਦਾ ਸੀ। ਮੈਂ ਜਦੋਂ ਕਰਿਆ, ਉਹ ਕਹਿੰਦਾ ਕੀ ਹੋ ਗਿਆ, ਕੀ ਹੋ ਗਿਆ? ਉਹਨੇ ਮੈਲਾ ਦੇਖਿਆ। ਮੈਂ ਕਿਹਾ ਲਾਹੌਰੇ ਕੇ ਜੀਤੇ ਨੇ ਮੇਰੇ ਮਾਰੀ ਤਾਇਆ। ਭਾਈ ਲਾਹੌਰੇ ਕੇ ਘਰੇ ਮੈਨੂੰ ਉਵੇਂ ਹੀ ਫੜਿਆ ਅਤੇ ਲਾਹੌਰੇ ਕੇ ਘਰੇ ਲੈ ਗਿਆ। ਉਹ ਸੁੱਤਾ ਪਿਆ ਗਾ, ਉਹਨੂੰ ਕੋਈ ਪਤਾ ਨਹੀਂ ਵੱਜੀ ਮੇਰੇ ਇੱਟ। ਉਹ ਮੈਂ ਤਾਂ ਉਹ ਬਦਲਾ ਲੈਣ ਦੇ ਮਾਰੇ ਨੇ ਅਤੇ ਭਾਈ ਮੈਂ ਕਹਿੰਦਾ ਤਾਇਆ ਮੇਰਾ ਨੂੰ ਖਿੱਚੀ ਫਿਰੇ ਵਿਹੜੇ 'ਚ। ਉਹ ਲਾਹੌਰਾ ਸੋ ਬੁੜਾ ਕਹੇ, ਉਹ ਬਿਸ਼ਨ ਦੱਸ ਤਾਂ ਦੇ ਗੱਲ ਕੀ ਹੋ ਗਈ। ਉਹ ਕਹਿੰਦਾ ਗੱਲ ਸੁਣੂ ਕਿਤੇ ਸਾਡੇ ਜਵਾਕ ਦਾ ਸਿਰ ਪਾੜਿਆ ਪਿਆ ਇਹਦਾ ਯਾਰ। ਉਹ ਕਹਿੰਦਾ ਭੜੂਆ ਤਾਂ ਸੁੱਤਾ ਪਿਆ ਸਾਡੇ ਘਰੇ। ਉਹ ਜਦੋਂ ਮੇਰੇ ਵੱਜੀ ਸੀ ਕਿਤੇ ਨਾ, ਸ਼ੇਰੂ ਝੌਰ ਆਉਂਦਾ ਸੀ ਇੱਕ ਪਿਆਰੇ ਦਾ ਡੈਡੀ, ਉਹਨੂੰ ਪਤਾ ਸੀ ਇਸ ਗੱਲ ਦਾ। ਉਹ ਮਗਰ ਗਿਆ ਭੱਜ ਕੇ ਵੀ ਲਈ ਜਾਂਦਾ ਬਿਸ਼ਨ ਪਤਾ ਨਹੀਂ ਕਿੱਧਰ ਨੂੰ। ਜਦੋਂ ਲਾਹੌਰੇ ਕੇ ਘਰੇ ਰੋਜ਼ ਦੇਖਿਆ ਅਤੇ ਉੱਥੇ ਆ ਗਿਆ, ਉਹਨੂੰ ਹੌਲੀ ਹੌਲੀ ਤਾਏ ਨੂੰ ਕਹਿੰਦਾ ਬਿਸ਼ਨ ਐਵੇਂ ਨਾ ਰੌਲਾ ਪਾ, ਮੁੰਡੇ ਦੇ ਸੱਟ ਤੁਹਾਡੇ ਦੇ ਆਪ ਦੇ ਆਪ ਹੀ ਵੱਜੀ ਆ, ਪਰਦੇ ਜਿਹਨਾਂ ਨੇ ਕਹਿ ਤਾ। ਚੱਲ ਭਾਈ ਤਾਇਆ ਦੁੱਧ ਦੁੱਧ ਕਰਦਾ ਘਰੇ ਆ ਗਿਆ। ਘਰੇ ਆ ਕੇ ਚੱਲ ਪੱਟੀ ਪੁੱਟੀ ਮੈਥੋਂ ਕਰਾਈ, ਉਦੋਂ ਕੁੰਦਨ ਡਾਕਟਰ ਹੁੰਦਾ ਸੀ, ਉਦੋਂ ਕਰਾਈ। ਪੱਟੀ ਪੁੱਟੀ ਕਰਾ ਕੇ ਘਰੇ ਲਿਆਂਦਾ। ਫਿਰ ਮੈਨੂੰ ਹੌਲੀ ਹੌਲੀ ਪੁੱਛਦੇ ਆ, ਕਹਿੰਦਾ ਕਿਵੇਂ ਵੱਜੀ ਸੱਟ ਜੀ ਸਿਰੋਂ? ਮੈਂ ਕਿਹਾ ਤਾਇਆ ਸੱਟ ਤਾਂ ਵੱਜੀ ਆ, ਮੇਰੇ ਇੱਟ ਆਪ ਦੀ ਵੱਜੀ ਆਪ ਹੀ। ਅਤੇ ਕਹਿੰਦਾ ਕੰਜਰ ਦੇ ਉਹ ਤਾਂ ਲੜਾ ਤੇ ਸੀ ਤੂੰ ਤਾਂ। ਉਹ ਮੈਂ ਕਿਹਾ ਉਹ ਮੈਨੂੰ ਰੋਜ਼ ਕੁੱਟਦਾ ਸੀ, ਮੈਂ ਤਾਂ ਐਂ ਕਰਕੇ ਅੱਜ ਮੈਂ ਕਿਹਾ ਵੀ ਸ਼ਾਇਦ ਲੋਟ ਆ ਜੂ ਉਹ। ਕਹਿੰਦਾ ਇਸ ਤਰ੍ਹਾਂ ਨਹੀਂ ਕਰੀਦੀ ਹੁੰਦੀ ਕੰਜਰ ਦਿਆਂ, ਗਾਂ ਵਾਸਤੇ ਵੱਡੇ ਬੰਦਿਆਂ ਦੀ ਲੜਾਈ ਪੈ ਜਾਂਦੀ ਹੁੰਦੀ ਹੈ। ਜਿਵੇਂ ਅਸੀਂ ਭੱਜ ਕੇ ਗਏ ਸੀ ਸਾਰੇ ਜਣੇ ਅਤੇ ਉਹਨਾਂ ਦੇ ਬੰਦੇ ਘਰੇ ਹੁੰਦੇ, ਆਪੇ ਟੱਕਰ ਪੈ ਗਈ ਸੀ। ਉਹ ਸੁੱਤਾ ਪਿਆ, ਤੂੰ ਕਹੀ ਜਾਂਦਾ ਮੇਰੇ ਇੱਟ ਮਾਰ ਗਿਆ। ਐ ਨਹੀਂ ਕਰੀਦਾ ਹੁੰਦਾ। ਐਂ ਵੀ ਕਈ ਵਾਰ ਸਾਧ ਸੰਗਤ ਹੋ ਜਾਂਦਾ ਸੀ। ਫਿਰ ਅਸੀਂ ਨਾ ਘੇਰਾਂ ਭਾਈ ਸਾਡਾ ਬਿਸ਼ਨ ਤਾਇਆ ਪਹਿਲੇ ਬੁੜੇ ਆਪਣੇ। ਹੁਣ ਆਪਾਂ ਕਹਿੰਦੇ ਵੀ ਉਹਨਾਂ ਬੁੜਿਆਂ ਵਰਗਾ ਬਣਨਾ ਬਹੁਤ ਮੁਸ਼ਕਲ ਹੈ। ਉਹਨਾਂ ਬੁੜਿਆਂ ਵਰਗਾ ਬਾਹਲੇ ਤਕੜੇ ਹੁੰਦੇ ਸੀ ਯਾਰ। ਮੇਰਾ ਗੁਰਦਿਆਲ ਚਾਚਾ, ਆਮਰ ਚਾਚਾ, ਬਾਪੂ, ਤਾਇਆ ਸਾਡੇ ਭਾਈ ਕਿੱਲਾ ਕੁ ਆਲੂ ਬੀਜੇ। ਜਦੋਂ ਆਲੂ ਬੀਜੇ, ਆਲੂ ਸੁੱਕ ਲੈ ਨਿਕਲੇ ਵੀ ਬਹੁਤ, ਨਿਕਲੇ ਬਹੁਤ, ਅਤੇ ਅਸੀਂ ਦੋ ਕੁ ਟਰਾਲੀਆਂ ਤਾਂ ਬਿੱਡ ਵਾਲੀਆਂ ਜਗਰਾਵੀਂ ਵੇਚਤੀਆਂ। ਹੁਣ ਕਹਿੰਦਾ ਬੀਜ ਰੱਖੀਏ ਸਟੋਰ ਨੂੰ, ਤਾਇਆ ਦਾ ਸਟੋਰ ਬਣਾਈਏ ਆਪਾਂ ਇੱਥੇ ਆਪਦਾ ਹੀ।
ਅਸੀਂ ਆਖਿਆ ਚੱਲ ਠੀਕ ਆ। ਉਹਨੇ ਭਾਈ ਉੱਥੇ ਡੇਕਾਂ ਸਾਡੇ ਖੜ੍ਹੀਆਂ ਸੀ 4-5, ਉਹਨੇ ਡੇਕਾਂ ਲਈਆਂ ਵੱਢ ਅਤੇ ਇੱਕ ਬਾਂਹ ਸੀ ਮਤਲਬ ਦੱਬੀ ਫਿਰੇ ਵੱਢ ਕੇ 4-5 ਡੇਕਾਂ 'ਤੇ। ਕਹਿੰਦਾ ਆਓ ਕਰਾਂ ਮੈਂ ਵੱਢਦਾ ਖੂਹ 'ਚ। ਸਾਡੇ ਖੂਹ 'ਚ ਪਾਣੀ ਸੀ ਥੋੜ੍ਹਾ ਥੋੜ੍ਹਾ ਲੱਕ ਲੱਕ ਕੁ। ਮਾਂ ਦਾ ਪੁੱਤਾ ਖੂਹ 'ਚ ਉਤਰ ਗਿਆ ਅਤੇ ਸੱਬਲ ਨਾਲ ਕੱਢ ਕੱਢ ਨਾ ਇੱਟਾਂ ਪਾਸਿਆਂ ਤੋਂ ਅਤੇ ਵਿੱਚ ਡੇਕ ਦੇ ਵੱਡੇ ਵੱਡੇ ਟੰਬੇ ਪਾ ਕੇ ਅਤੇ ਉੱਤੇ ਬਾਲੇ ਤਾਂ ਪਾ ਕੇ ਅਤੇ ਸਾਨੂੰ ਕਹਿੰਦਾ ਬੋਰੀਆਂ ਫੜਾਈ ਚਲੋ ਤੁਸੀਂ ਰੱਸਿਆਂ ਨਾਲ ਲਾਸ ਨਾਲ ਬੰਨ੍ਹ ਬੰਨ੍ਹ। ਅਤੇ ਬੋਰੀ ਦੀ ਭਰਤੀ ਵੀ 80 ਕਿੱਲੋ ਦੀ। ਅਸੀਂ ਮਾਂ ਦਾ ਭੌਣੀ ਲਾਈ ਅਤੇ ਬੋਰੀ ਉਹਦੇ 'ਚ ਪਾਇਆ ਕਰੀਏ ਰੱਸੇ 'ਚ ਅਤੇ ਪਾ ਕੇ ਅਤੇ ਰੱਸੇ ਨਾਲ ਬੰਨ੍ਹ ਕੇ ਅਤੇ ਥੱਲੇ ਅਸੀਂ ਲਮਕਾ ਦਿਆ ਕਰੀਏ। ਚਾਰ ਜਣੇ ਅਸੀਂ ਬੋਰੀ ਨੂੰ ਲਮਕਾਇਆ ਕਰੀਏ। ਹੌਲੀ ਹੌਲੀ ਦੇ ਵਿੱਚੋਂ ਲਲਕਾਰੇ ਮਾਰਿਆ ਕਰੇ ਸਾਡਾ ਤਾਇਆ, ਹੌਲੀ ਹੌਲੀ ਕੰਜਰ ਦਿਓ ਮੈਨੂੰ ਨਾ ਮਾਰ ਦਿਓ। ਅਤੇ ਬੋਰੀਆਂ ਅਸੀਂ ਭਾਈ ਉਹਨੂੰ 50-60 ਫੜਾ ਤੀਆਂ, 60 ਬੋਰੀਆਂ ਅਸੀਂ ਲਾ ਤੀਆਂ ਥੱਲੇ। ਉਹ ਚਲੋ ਬੋਰੀਆਂ ਤਾਂ ਥੱਲੇ ਗਈਆਂ ਲੱਗ, ਉੱਤੋਂ ਪਾਣੀ ਨਹੀਂ ਬੰਦ ਕਰਿਆ, ਬੈਂਡ ਦਾ ਪਾਣੀ ਚੋਈ ਜਾਵੇ ਅਤੇ ਉੱਥੇ ਪਨਾਲਾ ਉਵੇਂ ਖੂਹ ਦਾ ਪਿਆ ਸੀਗਾ ਅਤੇ ਉਹਦੇ ਬੈਂਡ ਦਾ ਪਾਣੀ ਪਨਾਲੇ 'ਚ ਡਿੱਗੇ, ਪਨਾਲੇ ਵਾਲਾ ਪਾਣੀ ਬੋਰੀਆਂ 'ਤੇ ਜਾ ਡਿੱਗੇ। ਕੁਛ ਮੀਂਹ ਪੈ ਗਿਆ, ਜਾਂ ਤਾਂ ਉੱਤੇ ਛੱਤ ਪਾਉਂਦੇ, ਥੱਲੇ ਠੰਡ ਬਹੁਤ ਸੀ। ਉਹਦੀ ਗੱਲ ਤਾਏ ਦੀ ਸਹੀ ਸੀ ਵੀ ਠੰਡੇ ਸੀ ਆਲੂ, ਅਤੇ ਜੇ ਪਾਣੀ ਨਾ ਪੈਂਦਾ ਉੱਤੋਂ ਹੁੰਦਾ ਤਾਂ ਉੱਤੋਂ ਹੀ ਬੰਦ ਕਰ ਦਿੰਦੇ ਅਤੇ ਖੂਹ ਨੇ ਥੱਲੇ ਠੰਡਾ ਰਹਿਣਾ ਸੀ ਅਤੇ ਬੋਰੀਆਂ ਬਚ ਜਾਣੀਆਂ ਸੀ। ਉਹ ਪਾਣੀ ਨੇ ਬੋਰੀਆਂ ਗਾਲਤੀਆਂ ਗਾਂਹ ਦੀ ਗਾਂਹ। ਅਤੇ ਜਦੋਂ ਅਸੀਂ ਮੁੜ ਕੇ ਚੱਕਣ ਲੱਗੇ, ਬੋਰੀ ਚੱਕ ਕੇ ਦੜਾਕ ਦੇ ਥੱਲੇ ਸਾਰੀ ਖੂਹ 'ਚ, ਨਾ ਅਸੀਂ ਉਹ ਚੱਕਣ ਜੋਗੇ, ਨਾ ਉਹ ਕੱਢਣ ਜੋਗੇ, ਨਾ ਉਹ ਕੁਛ ਵੀ ਨਹੀਂ, ਵਿੱਚੇ ਗਾਲ ਤੇ ਉਵੇਂ ਆਲੂ। ਉੱਤੋਂ ਅਸੀਂ ਮੁੜ ਕੇ ਕੋਲ ਦੀ ਲੰਘਿਆ ਨਾ ਕਰੀਏ, ਨਹੀਂ ਸੜਿਆ ਨਾ ਆਲੂਆਂ ਦੀ ਮਾਰਿਆ ਕਰੇ। ਇਹੋ ਜਿਹਾ ਸਾਡਾ ਭਾਈ ਤਕੜੇ ਬੰਦੇ ਯਾਰ, ਦੱਸਿਆ ਨਹੀਂ ਖੂਹ 'ਚ ਹੀ ਦੱਬੀ ਫਿਰਨ। 60 ਬੋਰੀਆਂ ਰੱਖਤੀਆਂ ਖੂਹ 'ਚ, ਲੈ ਦੱਸ ਲਮਕਾ ਕੇ ਸਟੋਰ ਬਣਾਈਏ ਕਹਿੰਦਾ। ਇਸ ਤਰ੍ਹਾਂ ਦੇ ਬਜ਼ੁਰਗ ਸੀ ਅਤੇ ਅਸੀਂ ਵੀ ਤਕੜੇ ਸੀ, ਵੀ ਫੜਾਈ ਜਾਂਦੇ ਬੋਰੀਆਂ ਚੱਲ ਬਈ। ਇੱਕ ਬਾਈ ਨੇ ਇੱਕ ਸੁਣਾਈ ਗੱਲ, ਕਹਿੰਦਾ ਭਾਈ ਮੈਂ ਪੜ੍ਹਦਾ ਪੜ੍ਹਦਾ +2 ਕਰ ਗਿਆ। ਕਹਿੰਦਾ ਘਰੇ ਆ ਕੇ ਅਤੇ ਮੈਂ ਉਦੋਂ, ਕਹਿੰਦਾ ਉਦੋਂ ਮਾਸਟਰਾਂ ਤੋਂ ਡਰਦੇ ਬੜੇ ਹੁੰਦੇ ਸੀ, ਅਸੀਂ ਵੀ ਉਦੋਂ ਭੱਜੇ ਹਾਂ, ਖੇਤੀ ਨੂੰ ਬੜੀ ਤਰਜੀਹ ਦਿੰਦੇ ਵੀ ਖੇਤੀ ਕਰਾਂਗੇ। ਉਹ ਕਹਿੰਦਾ ਮੈਂ ਘਰਦਿਆਂ ਨੂੰ ਆਖਿਆ ਮੈਂ ਨਹੀਂ ਅੱਗੇ ਪੜ੍ਹਨਾ, ਮੈਂ ਤਾਂ ਕਰਨੀ ਆ ਖੇਤੀ। ਉਹ ਕਹਿੰਦਾ 5-6 ਕਿੱਲੇ, 6-7 ਕਿੱਲੇ ਆਪਣੇ ਕੋਲੇ, ਯਾਰ ਤੂੰ ਪੜ੍ਹ ਪੜ੍ਹ ਲਾ। ਕਹਿੰਦਾ ਨਹੀਂ ਮੈਂ ਤਾਂ ਖੇਤੀ ਕਰਨੀ ਆ। ਕਹਿੰਦਾ ਭਾਈ ਅਸੀਂ ਬਲਦ ਸੀ ਸਾਡੇ ਕੋਲੇ, ਬਲਦ ਲਿਆਂਦੇ। ਕਹਿੰਦਾ ਅਸੀਂ ਇੱਕ ਬਲੈਤੀ ਬਲਦ ਲਿਆਂਦਾ। ਕਹਿੰਦਾ ਬਲੈਤੀ ਬਲਦ ਭੈਣ ਨਾ, ਕਹਿੰਦਾ ਭਾਈ ਮੇਰਾ ਸਾਲਾ ਜਦੋਂ ਛੱਡਿਆ ਕਰੀਏ, ਕਹਿੰਦਾ ਉਹ ਸਾਰੇ ਪਸ਼ੂਆਂ ਨੂੰ ਦੱਬੀ ਫਿਰਿਆ ਕਰੇ ਭੈਣ ਇਕੱਲਾ ਹੀ। ਅਤੇ ਆਸ਼ਿਕ ਟਰੈਕਟਰ ਜਿੰਨਾ ਆਉਂਦਾ ਸਾਲੇ ਮੇਰੇ ਦਾ ਖਰਚਾ, ਨਾ ਉਹ ਪੱਠਿਆਂ ਨਾਲ ਰੱਜੇ, ਨਾ ਉਹ ਦਾਣੇ ਨਾਲ ਰੱਜੇ, ਨਾ ਉਹ ਪਾਣੀ ਨਾਲ ਰੱਜੇ, ਹਲ ਬਥੇਰਾ ਪਾਉਂਦਾ ਸੀ। ਕਹਿੰਦਾ ਜਦੋਂ ਭਾਈ ਆ ਕੇ ਪਸ਼ੂ, ਕਹਿੰਦਾ ਬੁੜੀਆਂ ਕਹਿੰਦੇ ਤਾਂ ਜਦੋਂ ਖੁੱਲ੍ਹ ਜਾਂਦਾ ਸਾਨੂੰ ਧਾਰਾਂ ਧੂਰਾਂ ਨਹੀਂ ਚੋਣ ਦਿੰਦਾ, ਇਹਨੂੰ ਆਪਦੇ ਨੂੰ ਵੇਚੋ ਪਰੇ। ਕਹਿੰਦਾ ਮੈਂ ਵੇਚਤਾ, ਚਲੋ ਦੇ ਤਾ। ਕਹਿੰਦਾ ਮੈਂ ਆਸ਼ਾ ਟਰੈਕਟਰ ਲਿਆਇਆ।
ਜਦੋਂ ਆਸ਼ਾ ਟਰੈਕਟਰ ਲਿਆਇਆ ਅਤੇ ਕਹਿੰਦਾ ਖੇਤੀ 'ਚ ਲੱਗ ਗਏ, ਕਹਿੰਦਾ ਇੱਕ ਮੈਨੂੰ ਬਾਈ ਆ ਗਿਆ ਮਿੱਟੀ ਪਾਉਣ ਵਾਸਤੇ ਵੀ ਸਾਡੇ ਨਾਲ ਟਰਾਲੀ ਲਾ ਦੇ। ਕਹਿੰਦਾ ਮੈਂ ਭਾਈ ਇੱਕ ਤਾਂ ਬਲਦ ਤੋਂ ਅੱਕਿਆ, ਇੱਕ ਨਵਾਂ ਨਵਾਂ ਟਰੈਕਟਰ ਲੈ ਆਂਦਾ, ਲਿਆਂਦਾ ਕਿਸ਼ਤਾਂ 'ਤੇ। ਮੈਂ ਕਿਹਾ ਵੀ ਇਹਦੀਆਂ ਕਿਸ਼ਤਾਂ ਲਾਈਏ। ਟਰਾਲੀ ਕਿਸ਼ਤਾਂ 'ਤੇ ਬਣਾ ਲਈ। ਕਹਿੰਦਾ ਟਰੈਕਟਰ ਚੱਲ ਜਾਂਦਾ ਕਿਸ਼ਤਾਂ 'ਤੇ, ਕਹਿੰਦਾ ਚਲਾ ਤਾ ਕੰਮ। ਪਹਿਲੇ ਦਿਨ ਹੀ ਕਹਿੰਦਾ ਪਹਿਲੀ ਹੋਈ ਟਰਾਲੀ ਭੈਣ ਵਾਲੀ ਤੋਂ ਭਰਤੀ ਟਰਾਲੀ 'ਤੇ, ਕਹਿੰਦਾ ਮੈਂ ਲਵਾਇਆ ਜ਼ੋਰ ਅਤੇ ਕਹਿੰਦਾ ਟਰੈਕਟਰ ਭੈਣ ਦਾ ਟਰਾਲੀ 'ਚ। ਕਹਿੰਦਾ ਮੈਂ ਸੀਟ ਸੂਟ ਦੇ ਥੱਲੇ ਥੁੱਲੇ ਦੀ ਹੋ ਕੇ ਮੈਂ ਤਾਂ ਉਹ ਮੈਂ ਬਚ ਗਿਆ, ਮੈਂ ਬਚ ਗਿਆ। ਕਹਿੰਦਾ ਟਰੈਕਟਰ ਭੈਣ ਦਾ ਉੱਤੇ ਮੁੱਦਾ ਪਿਆ ਮਿੱਟੀ 'ਤੇ, ਫੜ ਲਓ ਪੂਛ। ਕਹਿੰਦਾ ਮੈਂ ਕਿਹਾ ਕਰ ਲਓ ਖੇਤੀ ਕਰਦੇ। ਕਹਿੰਦੇ ਕਿਉਂ ਕਰਨੀ ਆ ਖੇਤੀ, ਅੱਗੇ ਸਾਨੂੰ ਬਲੈਤੀ ਨੇ ਸਤਾਇਆ, ਹੁਣ ਤੂੰ ਆਪ ਆਸ਼ਾ ਵੀ ਕੀ ਹਾਲ ਕਰੇਗਾ, ਤੇਲ ਤੂਲ ਉਹਦਾ ਨਿਕਲ ਗਿਆ, ਬੁਰੇ ਹਾਲ। ਕਹਿੰਦਾ ਕਿਸੇ ਦਾ ਟਰੈਕਟਰ ਲਿਆਂਦਾ ਗੁਆਂਢੀ ਦਾ, ਉਹਦੇ ਨਾਲ ਖਿੱਚ ਕੇ ਥੱਲੇ ਛੱਡਿਆ। ਕਹਿੰਦਾ ਸਾਰਾ ਤੇਲ ਤੂਲ ਬਦਲਿਆ, ਹੋਰ ਚੀਜ਼ਾਂ। ਕਹਿੰਦਾ ਭੈਣ ਨਾਲ ਕਹਿੰਦਾ ਪਹਿਲੇ ਦਿਨ ਹੀ ਐਂ ਫਸ ਗਏ। ਆਸ਼ਾ ਟਰੈਕਟਰ ਹੈ ਕਹਿੰਦਾ ਵਧੀਆ, ਮਾੜਾ ਨਹੀਂ, ਪਰ ਉਹ ਚਲਾਉਣ ਵਾਲਾ ਬੰਦਾ ਸਹੀ ਚਾਹੀਦਾ। ਇਹੋ ਜਿਹੀਆਂ ਵੀ ਬਾਈ ਗੱਲਾਂ ਵਿੱਚ ਹੋ ਜਾਂਦੀਆਂ। ਪਹਿਲੀ ਚੋਰੀ ਕਹਿੰਦਾ ਪਹਿਲਾ ਹੀ ਫਾਹਾ। ਅਤੇ ਆਏ ਸਾਧ ਸੰਗਤ ਜਿਹੜੀਆਂ ਗੱਲਾਂ ਇਹ ਪੁਰਾਣੀਆਂ ਲੰਘ ਜਾਂਦੀਆਂ। ਮੈਂ ਸੋ ਦੱਸਦਾ ਕੇਰਾਂ ਅਸੀਂ ਭਾਈ ਕਣਕ ਗੁੱਡੀ ਜਾਈਏ, ਮੇਜਰ ਕਿਆਂ ਨਾਲ ਸਾਡੀ ਬੰਸੀ ਕਿਆਂ ਨਾਲ ਜੋਰੇ ਸੁਖਦੇਵ ਹੋਣਾਂ ਨਾਲ ਬੀੜੀ। 2 ਸਾਲ ਅਸੀਂ ਕਣਕ ਇਕੱਠਿਆਂ ਨੇ ਗੁੱਡੀ ਹੈ, ਵੱਢੀ ਵੀ ਆ, ਗੁੱਡੀ ਵੀ ਆ, ਕੱਢਦੇ ਵੀ ਰਹੇ ਹਾਂ ਦਾਣੇ ਦੂਣੇ। ਅਤੇ ਇਹਨਾਂ ਦਾ ਕੰਮ ਪੂਰਾ ਸਾਡੇ ਨਾਲੋਂ ਵੱਡਾ ਹੁੰਦਾ ਸੀ। ਇਹਨਾਂ ਕੋਲ ਹਿੰਦੁਸਤਾਨ ਟਰੈਕਟਰ ਸੀ, ਸਾਡੇ ਕੋਲ ਆਸ਼ਾ ਸੀ। ਅਸੀਂ ਬਾਈ ਕਣਕ ਗੁੱਡੀ ਜਾਈਏ, ਗੁੱਡੀ ਜਾਈਏ ਅਤੇ ਸੁਖਦੇਵ ਅਤੇ ਸਾਡਾ ਭੂਰਾ ਦੋਨੇ ਜਿੱਦ ਪਏ ਆਪਸ ਵਿੱਚ। ਅਸੀਂ 10 ਬੰਦੇ ਕਣਕ ਗੁੱਡਣ ਵਾਲੇ, 10 ਬੰਦਿਆਂ ਦੀਆਂ ਕਿਲੋ ਮਾਛੜ ਰੋਟੀਆਂ ਲੈ ਕੇ ਆਇਆ। ਜਿੱਦ ਪਏ, ਕਹਿੰਦਾ ਵੀ ਇਕੱਲੇ ਇਕੱਲਿਆਂ ਨੇ ਖਾਣੀਆਂ। ਦੋਨੇ ਜਿੱਦ ਪਏ, ਸਾਡੀਆਂ 10 ਬੰਦਿਆਂ ਦੀਆਂ ਰੋਟੀਆਂ ਦੋਏ ਹੀ ਖਾ ਗਏ, ਸੁਖਦੇਵ ਅਤੇ ਭੂਰਾ। ਇੱਕ ਇੱਕ ਮੂਲੀ ਖਵਾਤੀ, ਖਾ ਗਏ। ਫਿਰ ਅਸੀਂ ਕਿਹਾ ਭੱਜਣਾ ਕਿੱਲਾ ਕਿੱਲਾ, ਭੂਰਾ ਜਿੱਤ ਗਿਆ ਭੱਜਣ 'ਚ ਫਿਰ ਸੁਖਦੇਵ ਨਾਲੋਂ। ਐਂ ਬਾਈ ਖੇਡਦੇ ਖੇਡਦੇ ਵਿੱਚੇ ਕੌਡੀ ਦਾ ਪਾਲਾ ਵਗੜ ਲੈਣਾ ਕਈ ਵਾਰ, ਆ ਜਾਓ ਕੌਡੀ ਖੇਡ ਗਏ। ਇਹਨਾਂ ਦਾ ਜੋਰਾ ਹੁੰਦਾ ਸੀਗਾ ਸੁਖਦੇਵ ਕਾ, ਇਹਨੇ ਮਾਂ ਦੇ ਪੁੱਤ ਜਦੋਂ ਤੁਰਨਾ ਨਾ ਕੌਡੀ 'ਤੇ ਐਂ ਚੱਕ ਲੈਣਾ ਲੱਫੜ ਐਂ। ਅਗਲਾ ਕਹਿੰਦਾ ਮਾਰੂ ਯਾਰ ਇਹ ਕੋਈ ਕੌਡੀ ਥੋੜ੍ਹੋ ਹੈ ਇਹ, ਜਿਹੜੀ ਇਹ ਕੌਡੀ ਖੇਡਦਾ ਲੱਫੜ ਮੁੱਢੋਂ ਹੀ ਚੱਕ ਫਿਰ ਆ ਕੇ ਮਾਰਦਾ ਸੀ ਬਹੁਤ ਜ਼ੋਰ ਨਾਲ ਮੂੰਹ ਮਾਂਹ 'ਤੇ। ਡਰਦੇ ਅਸੀਂ ਆਖਿਆ ਵੀ ਤੈਨੂੰ ਨਹੀਂ ਘਲਾਉਣਾ ਅਸੀਂ। ਉਹ ਕਿਹਾ ਕਰੇ ਮੈਂ ਖੇਡਣਾ। ਬਹੁਤ ਅਸੀਂ ਇਸ ਤਰ੍ਹਾਂ ਦੇ ਬਾਈ ਪੰਗੇ ਲੈਣੇ ਇਕੱਠਿਆਂ ਨੇ, ਇੱਕੋ ਜਿਹੇ ਸੀਗੇ ਸਾਰੇ ਮਾਂ ਪਤਾ। ਪਰ ਇਹਨਾਂ ਨੇ ਮੈਨੂੰ ਗਾਂਹ ਰਿਸ਼ਤਾ ਕਰਾਇਆ ਸੀ, ਮੇਰੇ ਵਿਚੋਲੇ ਸੀ ਇਹ ਬੈਂਸਾਂ ਤੋਂ। ਬਹੁਤ ਵਧੀਆ ਚਾਰੇ ਪੰਜੇ ਭਰਾ, ਅੱਜ ਵੀ ਸਾਡਾ ਰਿਸ਼ਤਾ ਠੀਕ ਹੈ ਇਹਨਾਂ ਨਾਲ, ਵਧੀਆ ਸੋਹਣੇ। ਬੰਸੀ ਉਹਨਾਂ ਨਾਲ ਸਾਡਾ ਬੜਾ ਲੋਟ ਆ, ਬੰਸੀ ਅਸਲ ਮੇਰਾ ਵਿਚੋਲਾ। ਐਂ ਕਰਕੇ ਸਾਧ ਸੰਗਤ ਦੇ ਹਾਸੇ ਮਖੌਲ ਵਾਲੀਆਂ ਗੱਲਾਂ ਸੀ, ਇੰਨੀਆਂ ਕੁ ਕਰਿਓ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।